ਇਹ ਲਗਾਤਾਰ ਨੌਟੰਕੀਬਾਜ਼ ਸਰਕਾਰ ਹੈਗੀ ਹੈ, ਜਿਸ ਨੇ ਲਗਾਤਾਰ ਲੋਕ ਲੁਹਾਵਣੇ ਸਲੋਗਨ ਦੇ ਕੇ ਲੋਕਾਂ ਨੂੰ ਭਰਮਾਇਆ ਹੈ ਔਰ ਆਪਣੇ ਇਹੋ ਜਿਹੇ ਮੱਕੜ ਜਾਲ ਦੇ ਵਿੱਚ ਲੋਕਾਂ ਨੂੰ ਫਸਾਇਆ ਕਿ ਜਦੋਂ ਤੱਕ ਸਮਝ ਪਈ, ਉਦੋਂ ਤੱਕ ਸਮਾਂ ਬੀਤ ਗਿਆ। ਇਦਾਂ ਦਾ ਇੱਕ ਨਵਾਂ ਵਿਸ਼ਾ ਜਿਹੜਾ ਹੈਗਾ, ਉਹ ਕੇਂਦਰ ਸਰਕਾਰ ਜਿਹੜੀ ਹੈ ਉਹ ਕਰਨ ਜਾ ਰਹੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ 2005 ਦੇ ਵਿੱਚ ਰੁਜ਼ਗਾਰ ਦੀ ਗਰੰਟੀ ਦੇਣ ਵਾਲੀ ਇੱਕ ਸਕੀਮ ਲਾਂਚ ਹੋਈ ਸੀ, ਜਿਹਦਾ ਨਾਂ ਸੀ ਮਹਾਤਮਾ ਗਾਂਧੀ ਕੌਮੀ ਪੇਂਡੂ ਰੁਜ਼ਗਾਰ ਗਰੰਟੀ ਐਕਟ, ਯਾਨੀ ਕਿ ਮਨਰੇਗਾ। ਕੇਂਦਰ ਸਰਕਾਰ ਵੱਲੋਂ ਇਸ ਦਾ ਭੋਗ ਪਾ ਦਿੱਤਾ ਗਿਆ ਆ ਤੇ ਹੁਣ ਨਵੀਂ ਸਕੀਮ ਜਿਹੜੀ ਹੈ ਉਹ ਲਾਂਚ ਕੀਤੀ ਗਈ ਹੈ, ਵਿਕਸਿਤ ਭਾਰਤ ਰੁਜ਼ਗਾਰ ਅਤੇ ਆਜੀਵਿਕਾ ਗਰੰਟੀ ਮਿਸ਼ਨ, ਯਾਨੀ ਕਿ VBG RAM G। ਪਰ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹਦਾ ਪ੍ਰਭਾਵ ਕੀ ਹੈਗਾ? ਮੁੱਦਾ ਨਾਮ ਬਦਲਣ ਦਾ ਨਹੀਂ ਹੈਗਾ ਤੇ ਨਾ ਹੀ ਮੁੱਦਾ ਹੈਗਾ ਕਿ ਮਹਾਤਮਾ ਗਾਂਧੀ ਦਾ ਨਾਮ ਹਟਾਇਆ ਗਿਆ। ਮੁੱਦਾ ਇਹ ਹੈਗਾ ਕਿ ਇਸ ਬਿੱਲ ਨੂੰ ਲੈ ਕੇ ਆਉਣ ਤੋਂ ਪਹਿਲਾਂ ਕੇਂਦਰ ਦੀ ਸਰਕਾਰ ਨੇ ਸ਼ਰਾਰਤ ਵਜੋਂ ਜਿਹੜਾ ਹੈਗਾ ਨਾਮ ਦੇ ਉੱਤੇ ਬਹਿਸ ਕਰਵਾਈ। ਬਹੁਤ ਸਾਰੇ ਟੀਵੀ ਚੈਨਲਾਂ ਦੇ ਉੱਤੇ ਇਸ ਮੁੱਦੇ ਦੇ ਉੱਤੇ ਬਹਿਸ ਵੀ ਚੱਲੀ, ਤਾਂ ਕਿ ਜਿਹੜਾ ਅਸਲ ਮਕਸਦ ਹੈ ਇਸ ਨਵੇਂ ਬਿੱਲ ਦੇ ਵਿੱਚ, ਉਸ ਨੂੰ ਛੁਪਾਇਆ ਜਾ ਸਕੇ। ਇਸ ਦਾ ਜਿਹੜਾ ਸਿੱਧਾ ਪ੍ਰਭਾਵ ਹੈ, 12 ਕਰੋੜ ਤੋਂ ਵੱਧ ਪੇਂਡੂ ਮਜ਼ਦੂਰ ਨੇ ਜਿਨ੍ਹਾਂ ਦੇ ਕਾਰਡ ਬਣੇ ਹੋਏ ਹੈ, ਉਹਨਾਂ ਦੇ ਉੱਤੇ ਪਵੇਗਾ। ਔਰ ਮੈਂ ਤੁਹਾਡੇ ਜ਼ਰੀਏ ਉਹ ਸਾਡੇ ਪੇਂਡੂ ਮਜ਼ਦੂਰ ਜਿਨ੍ਹਾਂ ਦੇ ਰੁਜ਼ਗਾਰ ਦੇ ਉੱਤੇ ਫਰਕ ਪਏਗਾ, ਉਹਨਾਂ ਦੇ ਰੂਬਰੂ ਹੋਣਾ ਚਾਹੁੰਦਾ ਵਾਂ ਤੇ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਕੇਂਦਰ ਦੀ ਸ਼ਰਾਰਤ ਹੈਗੀ ਹੈ, ਜਿਹੜੀ ਇਹ ਕੇਂਦਰ ਦੀ ਨੌਟੰਕੀ ਹੈਗੀ ਹੈ, ਉਸ ਦਾ ਉਹਨਾਂ ਦੇ ਜੀਵਨ ਦੇ ਉੱਤੇ ਕੀ ਅਸਰ ਪੈਣ ਵਾਲਾ ਹੈ। ਸਾਰਿਆਂ ਤੋਂ ਪਹਿਲੀ ਗੱਲ ਜਿਹੜਾ ਹੈਗਾ ਕਿ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਨਰੇਗਾ ਦੇ ਵਿੱਚ 100 ਦਿਨਾਂ ਦੇ ਕੰਮ ਦੀ ਗਰੰਟੀ ਸੀ ਤੇ ਹੁਣ 125 ਦਿਨਾਂ ਦੀ ਗਰੰਟੀ ਹੋਏਗੀ। ਦੇਖਣ ਨੂੰ ਤੇ ਬਹੁਤ ਵਧੀਆ ਲੱਗਦਾ, ਪਰ ਜਦੋਂ ਅਸੀਂ ਚੰਗੀ ਤਰ੍ਹਾਂ ਘੋਖ ਕਰਦੇ ਹਾਂ ਇਸ ਬਿੱਲ ਦੀ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਇਹਦਾ ਕਲੌਜ਼ ਜਿਹੜਾ 68 ਹੈਗਾ, ਉਹ ਕੀ ਕਹਿੰਦਾ ਹੈ? ਪਹਿਲਾਂ ਗਰੰਟੀ ਸੀ ਕੰਮ ਦੇਣ ਦੀ, ਜਿਹੜਾ ਕਲੌਜ਼ 68 ਹੈ ਉਹ ਕੰਮ ਨਾ ਦੇਣ ਦੀ ਗਰੰਟੀ ਦਿੰਦਾ ਹੈ। ਮੇਰੇ ਕਹਿਣ ਦਾ ਮਤਲਬ ਹੈ, ਇਸ ਬਿੱਲ ਦਾ ਇਹ ਹਿੱਸਾ ਹੈ ਕਿ ਜਦੋਂ ਖੇਤੀ ਦਾ ਪੀਕ ਸੀਜ਼ਨ ਹੁੰਦਾ ਆ, ਉਹਨਾਂ 60 ਦਿਨਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਮਜ਼ਦੂਰਾਂ ਨੂੰ ਕੋਈ ਕੰਮ ਦੀ ਗਰੰਟੀ ਨਹੀਂ ਹੈਗੀ। ਇਹ ਕੌਣ ਤੈਅ ਕਰੇਗਾ ਕਿ ਇਹਨਾਂ 60 ਦਿਨਾਂ ਦੇ ਵਿੱਚ ਇਸ ਪੇਂਡੂ ਮਜ਼ਦੂਰ ਨੂੰ ਖੇਤੀ ਦੇ ਵਿੱਚ ਜਿਹੜਾ ਰੁਜ਼ਗਾਰ ਮਿਲਿਆ ਜਾਂ ਨਹੀਂ ਮਿਲਿਆ, ਉਹਦੇ ਘਰ ਦਾ ਚੁੱਲ੍ਹਾ ਚੱਲਿਆ ਜਾਂ ਨਹੀਂ ਚੱਲਿਆ, ਇਹਦੀ ਗਰੰਟੀ ਕੌਣ ਦੇਵੇਗਾ? ਔਰ ਸਾਰਿਆਂ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜਾ ਲੇਬਰ ਮਾਰਕੀਟ ਹੈ ਉਹ ਇਹਦੇ ਨਾਲ ਮੋਕਲੀ ਹੋਏਗੀ ਔਰ ਜਿਹੜਾ ਮਜ਼ਦੂਰ ਹੈ, ਪੇਂਡੂ ਮਜ਼ਦੂਰ ਜਿਹੜਾ ਹੈਗਾ, ਉਸ ਦਾ ਸ਼ੋਸ਼ਣ ਜਿਹੜਾ ਉਹ ਵਧੇਗਾ। ਔਰ ਇੱਕ ਚੀਜ਼ ਹੋਰ ਕਿ ਜਦੋਂ ਇਸ ਮਨਰੇਗਾ ਐਕਟ ਦੇ ਤਹਿਤ ਕਿਸੇ ਨੂੰ ਕੰਮ ਦੀ ਜ਼ਰੂਰਤ ਹੁੰਦੀ ਸੀ ਤਾਂ ਉਹਦਾ ਫੈਸਲਾ ਹੇਠਲੇ ਪੱਧਰ ਤੇ ਹੁੰਦਾ ਸੀ, ਗਰਾਸ ਰੂਟ ਲੈਵਲ ਤੇ ਹੁੰਦਾ ਸੀ, ਸਰਪੰਚ ਲੈਵਲ ਤੇ ਹੁੰਦਾ ਸੀ। ਉਹ ਜਾ ਕੇ ਉਸ ਨੂੰ ਰਿਕੁਐਸਟ ਕਰਦਾ ਸੀ ਕਿ ਮੈਨੂੰ ਕੰਮ ਦੀ ਜ਼ਰੂਰਤ ਹੈ ਤੇ ਉਸ ਨੂੰ ਕੰਮ ਦਿੱਤਾ ਜਾਂਦਾ ਸੀ। ਤੇ ਮੈਨੂੰ ਕੀ ਬੀਜੇਪੀ ਦੀ ਲੀਡਰਸ਼ਿਪ ਜਾਂ ਕੇਂਦਰ ਦੀ ਸਰਕਾਰ ਇਹ ਦੱਸੇਗੀ ਕਿ ਹੁਣ ਉਹ ਪੇਂਡੂ ਮਜ਼ਦੂਰ ਜਾ ਕੇ ਮੋਦੀ ਸਾਹਿਬ ਨੂੰ ਪੁੱਛੇਗਾ? ਉਹਦੀ ਪਹੁੰਚ ਤੇ ਸਰਪੰਚ ਤੱਕ ਬੜੀ ਮੁਸ਼ਕਲ ਨਾਲ ਸੀ, ਉਹਨਾਂ ਦੇ ਰੁਜ਼ਗਾਰ ਦਾ ਕੀ ਬਣੇਗਾ? ਔਰ ਦੂਸਰੀ ਵੱਡੀ ਗੱਲ ਹੈਗੀ ਹੈ ਕਿ ਇਸ ਜਿਹੜੀ ਗਰੰਟੀ ਦੇ ਨਾਲ ਉਹ ਘੱਟੋ ਘੱਟ ਇੱਜ਼ਤ ਦੀ ਜਿਹੜੀ ਆ ਉਹ ਰੋਟੀ ਖਾਂਦਾ ਸੀ, ਉਹਦੇ ਘਰ ਦਾ ਚੁੱਲ੍ਹਾ ਚੱਲਦਾ ਸੀ। ਉਸ ਦੇ ਉੱਤੇ ਜਿਹੜਾ ਹੈਗਾ ਗ੍ਰਹਿਣ ਜਿਹੜੀ ਆ ਉਹ ਕੇਂਦਰ ਦੀ ਸਰਕਾਰ ਨੇ ਜਿਹੜਾ ਉਹ ਲਗਾ ਦਿੱਤਾ ਗਿਆ ਹੈਗਾ। ਇੰਨਾ ਹੀ ਨਹੀਂ ਹੈ, ਇਸ ਜਿਹੜੀ ਮਨਰੇਗਾ ਨੂੰ ਬੰਦ ਕਰਕੇ ਜਿਹੜੀ ਨਵੀਂ VB-G RAM G scheme ਇਹ ਲੈ ਕੇ ਆ ਰਹੇ ਹੈਗੇ ਆ, ਇਹਦਾ ਸੂਬਿਆਂ ਦੇ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮਾੜਾ ਪ੍ਰਭਾਵ ਪਏਗਾ। ਕਿਉਂ? ਪਹਿਲੀ ਗੱਲ ਤਾਂ ਹੁਣ ਕੇਂਦਰ ਸਰਕਾਰ ਫੈਸਲਾ ਕਰੇਗੀ। ਇਹਦਾ ਜਿਹੜਾ ਕਲੌਜ਼ 5 ਹੈਗਾ, ਉਹ ਦੱਸਦਾ ਹੈ ਕਿ ਕਿਹੜੇ ਸੂਬੇ ਦੇ ਕਿਹੜੇ ਖੇਤਰ ਦੇ ਵਿੱਚ ਕਿੰਨਾ ਕੰਮ ਦੇਣਾ ਹੈ। ਇਹਦੀ ਫੰਡ ਦੀ ਐਲੋਕੇਸ਼ਨ ਕੇਂਦਰ ਸਰਕਾਰ ਕਰੇਗੀ ਕਿ ਕਿਸ ਸੂਬੇ ਨੂੰ ਕਿੰਨਾ ਫੰਡ ਦੇਣਾ, ਉਹਦਾ ਕੋਈ ਸੈੱਟ ਫਾਰਮੂਲਾ ਨਹੀਂ ਹੈਗਾ। ਇਸ ਤੋਂ ਪਹਿਲਾਂ ਮਨਰੇਗਾ ਦੇ ਵਿੱਚ ਕੀ ਸੀ ਕਿ 90% ਹਿੱਸਾ ਜਿਹੜਾ ਉਹ ਕੇਂਦਰ ਸਰਕਾਰ ਪਾਉਂਦਾ ਸੀ ਤੇ 10% ਹਿੱਸਾ ਜਿਹੜਾ ਉਹ ਸੂਬਾ ਸਰਕਾਰ ਪਾਉਂਦੀ ਸੀ। ਲੇਕਿਨ ਉਹਦਾ ਆਰਥਿਕ ਬੋਝ ਵੀ ਜਿਹੜਾ ਹੈਗਾ ਉਹ ਸੂਬਿਆਂ ਦੇ ਉੱਤੇ ਪਾ ਦਿੱਤਾ ਗਿਆ ਇਸ ਨਵੇਂ ਬਿੱਲ ਦੇ ਵਿੱਚ। ਹੁਣ 60 ਅਤੇ 40 ਦੀ ਰੇਸ਼ੋ ਦੇ ਨਾਲ ਜਿਹੜਾ ਹੈਗਾ ਇਸ ਚੀਜ਼ ਦਾ ਖਰਚਾ ਕਰਨਾ ਹੋਏਗਾ। ਆਪਾਂ ਸਾਰੇ ਦੇਖ ਰਹੇ ਹਾਂ, ਲਗਾਤਾਰ ਦੇਖ ਰਹੇ ਹਾਂ ਪਿਛਲੇ 12 ਸਾਲਾਂ ਤੋਂ ਕਿਸ ਤਰੀਕੇ ਨਾਲ, ਖਾਸ ਕਰਕੇ ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੇ, ਉੱਥੇ ਕੇਂਦਰ ਦੀ ਮੋਦੀ ਸਰਕਾਰ ਕਿਸ ਤਰੀਕੇ ਨਾਲ ਵਿਤਕਰਾ ਕਰਦੀ ਹੈ, ਕਿਸ ਤਰੀਕੇ ਨਾਲ ਧੱਕਾ ਕਰਦੀ ਹੈ, ਕਿਸ ਤਰੀਕੇ ਨਾਲ ਉਹਨਾਂ ਦੇ ਫੰਡ ਰੋਕੇ ਜਾਂਦੇ ਨੇ ਔਰ ਪੰਜਾਬ ਉਸ ਦਾ ਭੁਗਤ ਭੋਗੀ ਹੈਗਾ। ਆਰਡੀਐਫ ਦਾ ਫੰਡ ਸਾਡਾ ਅੱਜ ਵੀ ਰੁਕਿਆ ਹੋਇਆ ਹੈਗਾ ਔਰ ਇਸ ਦੇ ਨਾਲ ਤਲਖੀ ਵਧੇਗੀ, ਲਿਟੀਗੇਸੀ ਵਧੇਗੀ ਤੇ ਬਟ ਪ੍ਰਭਾਵਿਤ ਕੌਣ ਹੋਏਗਾ? ਉਹੀ ਪੇਂਡੂ ਮਜ਼ਦੂਰ ਹੋਏਗਾ। ਹੁਣ ਪਹਿਲਾਂ ਮਨਰੇਗਾ ਦੇ ਵਿੱਚ ਕੀ ਸੀ ਕਿ ਜਿੰਨਾ ਮਰਜ਼ੀ ਕੰਮ ਜਿਹਨੂੰ ਚਾਹੀਦਾ ਉਹ ਮਿਲ ਜਾਂਦਾ ਸੀ, ਜਿੰਨੇ ਮਰਜ਼ੀ ਲੋਕਾਂ ਨੂੰ ਚਾਹੀਦਾ ਸੀ ਕੰਮ ਮਿਲ ਜਾਂਦਾ ਸੀ। ਹੁਣ ਇਸ ਨਵੇਂ ਬਿੱਲ ਦੇ ਤਹਿਤ ਜਿੰਨਾ ਕੇਂਦਰ ਸਰਕਾਰ ਨੇ ਫੰਡ ਦੇਤਾ, ਜੇ ਉਸ ਤੋਂ ਵੱਧ ਉਸ ਸੂਬੇ ਦੇ ਵਿੱਚ ਮਜ਼ਦੂਰ ਨੂੰ ਕੰਮ ਚਾਹੀਦਾ ਹੈਗਾ ਤਾਂ ਉਹਦਾ 100% ਜਿਹੜਾ ਪੈਸਾ ਹੈਗਾ ਉਹ ਸੂਬਾ ਸਰਕਾਰ ਦੇਗੀ। ਇਹ ਇੱਕ ਲੋਕਤੰਤਰ ਨੂੰ ਖਤਮ ਕਰਨ ਵਾਲੀ ਯਾਨੀ ਕਿ ਸਕੀਮ ਹੈਗੀ ਹੈ। ਉਸ ਪਾਸੇ ਵੱਲ ਅਸੀਂ ਵੱਧ ਰਹੇ ਹਾਂ ਜਦੋਂ ਅਸੀਂ ਲੋਕਤੰਤਰ ਦਾ ਗਲਾ ਘੋਟ ਕੇ ਜਿਹੜਾ ਹੈ ਕੰਟਰੋਲ ਡੈਮੋਕ੍ਰੇਸੀ ਵੱਲ ਵੱਧ ਰਹੇ ਹਾਂ। ਸਾਰੇ ਜਾਣਦੇ ਹਾਂ ਕਿ ਜੀਐਸਟੀ, ਜਿਹੜਾ ਇੱਕ ਦੇਸ਼ ਇੱਕ ਟੈਕਸ ਦੇ ਨਾਂ ਤੇ ਜਿਹੜੀ ਟੈਕਸ ਸਕੀਮ ਕੇਂਦਰ ਸਰਕਾਰ ਨੇ ਲਾਂਚ ਕੀਤੀ ਸੀ, ਉਹਦਾ ਕੀ ਹਾਲ ਹੋਇਆ।